ਦੀਆਂ ਨਿਊ ਚੈਨਲ ਕੀ ਬੜੀ 24 ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ ਕੀ ਬੜੀ ਕਾਂਟੀ ਨੂੰ ਸਬਸਕ੍ਰਾਈਬ ਲਾਈਕ ਸ਼ੇਅਰ ਤੇ ਕਮੈਂਟ ਕਰੋ ਜੀ ਵਿਧਾਨ ਸਭਾ ਚੋਣਾਂ 'ਚ ਭਾਰਤੀ ਜਨਤਾ ਪਾਰਟੀ ਦੀ ਖੁਸ਼ੀ 'ਚ ਪੂਰੇ ਦੇਸ਼ 'ਚ ਪਗੜੇ ਪਾਇਤੇ ਲੱड्डੂ ਵੰਡੇ ਫਿਲੌਰ ਭਾਰਤੀ ਜਨਤਾ ਪਾਰਟੀ ਦੇ ਮੰਡਲ ਪ੍ਰਧਾਨ ਵਿਨੋਦ ਰਹਿਜਾਦੀ ਅਗਵਾਈ 'ਚ ਬਾਬਾ ਸਾਹਿਬ ਅੰਬੇਦਕਰ ਚੌਂਕ ਫਿਲੌਰ 'ਚ ਲੱड्डੂ ਵੰਡੇ ਵਿਸ਼ੇਸ਼ ਤੌਰ ਤੇ ਰਣਜੀਤ ਸਿੰਘ ਪਵਾਰ ਜ਼ਿਲ੍ਹਾ ਪ੍ਰਧਾਨ ਦੇ ਹੱਤੀ 골ਡੀ ਨਾਰ ਕਾਰਜਕਾਰੀ ਮੈਂਬਰ ਪੰਜਾਬ ਪਹੁੰਚੇ ਇਸ ਮੌਕੇ ਰਣਜੀਤ ਸਿੰਘ ਪਵਾਰ ਜ਼ਿਲ੍ਹਾ ਪ੍ਰਧਾਨ ਦਿਹਾਤੀ ਨੇ ਦਿੱਲੀ ਜਿੱਤ ਦੀਆਂ ਭਾਜਪਾ ਦੀ ਸਮੂਹ ਲੀਡਰਸ਼ਿਪ ਵੋਟਰਾਂ ਸਪੋਰਟਰਾਂ ਦੇਸ਼ ਵਾਸੀਆਂ ਨੂੰ ਵਧਾਈਆਂ ਦਿੰਦਿਆਂ ਕਿਹਾ ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਦੇਸ਼ ਵਾਸੀਆਂ ਨੂੰ ਨਵੇਂ ਵਿਕਾਸ ਕਾਰਜ ਕਰਵਾਏ ਕੇ ਤੋਹਫੇ ਦੇਣਗੇ ਤੇ ਆਪ ਨੂੰ ਦੇਸ਼ ਵਾਸੀਆਂ ਨੇ ਨਕਾਰ ਦਿੱਤਾ ਹੈ ਹੁਣ ਕਦੇ ਵੀ ਮੂੰਹ ਨਹੀਂ ਲਾਉਣਗੇ ਇਸ ਮੌਕੇ ਦੇ ਮੰਡਲ ਪ੍ਰਧਾਨ ਵਿਨੋਦ ਰਹਿਜਾ ਨੇ ਜਿੱਤ ਦੀਆਂ ਵਧਾਈਆਂ ਦਿੱਤੀਆਂ ਤੇ ਵੋਟਰਾਂ ਸਪੋਰਟਰਾਂ ਦਾ ਤਹੇ ਦਿਲੋਂ ਧੰਨਵਾਦ ਕੀਤਾ ਇਸ ਮੌਕੇ ਸ਼ਾਮ ਲਾਲ ਸ਼ਰਮਾ रघु अरोड़ा व्यापार मंडल प्रधान जिला जलंधर सुखविंदर सिंह लाडी सीनियर आगू भाजपा परवीन जैन गुलशन मैदान अमित गुप्ता दिनेश जोशी जीवन ज्योति अरुणा जैन परवीन लता सुनीता मास्टर चंद्र मोहन ते पार्टी के अहदेदार मैंबर भारी गिणती च शामिल सन डा राणा अपराधी फिलोर तो खास रिपोर्ट ਜਿੰਦਾਬਾਦ ਭਾਰਤ ਮਾਤਾ ਕੀ ਜੈ ਬੰਦੇ ਮਾਜਮ ਬੰਦੇ ਬਾਦਰਮ ਨਿੰਦਲ ਮਦੀ ਜਿੰਦਾਬਾਦ ਦੇਸ਼ ਜਿੰਦਾ ਕਸਾ ਹੋ ਨਿੰਦਲ ਜੋ ਵੀ ਜੈਸਾ ਹੋ ਆ ਦਿਓ ਆ ਫੋਟੋ ਲਾਓ ਯਾਰ ਆ ਲਓ ਮਾਤਾ ਕੀ ਜੈ ਭਾਰਤ ਮਾਤਾ ਕੀ ਜੈ ਭਾਰਤੀ ਜਨਤਾ ਪਾਰਟੀ ਜਿੰਦਾਬਾਦ ਜਿੰਦਾਬਾਦ ਸਤਕਾਰਯੋਗ ਸਾਥੀਓ ਅੱਜ ਸਚਾਈ ਦੀ ਜਿੱਤ ਹੋਈ ਹੈ ਔਰ ਝੂਠ ਦੀ ਜਿਹੜੀ ਹੈ ਉਹ ਵੱਡੀ ਹਾਰ ਹੋਈ ਹੈ ਦਿੱਲੀ ਜਿਹੜੀ ਜਿੱਤੀ ਹੈ ਇਹ ਲੋਕਾਂ ਨੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਉਹਨਾਂ ਦੀ ਸੇਵਾ ਸਦਕਾ ਬਹੁਤ ਵੱਡਾ ਅਸ਼ੀਰਵਾਦ ਦਤਾ ਹੈ ਸ਼੍ਰੀ ਨਰਿੰਦਰ ਮੋਦੀ ਜੀ ਦੇਸ਼ ਨੂੰ ਵਿਸ਼ਵ ਗੁਰੂ ਬਣਾਉਣਾ ਚਾਹੁੰਦੇ ਨੇ ਔਰ ਇਹ ਵੀ ਜਿਹੜੀ ਅੱਜ ਤੋਂ ਸ਼ੁਰੂਆਤ ਹੈ ਉਹ ਬਹੁਤ ਜ਼ਬਰਦਸਤ ਤਰੀਕੇ ਨਾਲ ਦਿੱਲੀ ਜਿੱਤ ਕੇ ਹੋ ਚੁੱਕੀ ਹੈ ਔਰ ਕੇਜਰੀਵਾਲ ਜਿਹੜੀ ਝੂਠ ਦੀ ਰਾਜਨੀਤੀ ਕਰਦਾ ਸੀ ਜਿਹੜਾ ਆਮ ਆਦਮੀ ਆਪਣੇ ਆਪ ਨੂੰ ਕਹਿੰਦਾ ਸੀ ਜਨ ਸਰਾਬ ਦੇ ਵਿੱਚ ਬਹੁਤ ਵੱਡਾ ਘਟਾਲਾ ਕੀਤਾ ਜਲ ਬੋਰਡ ਦੇ ਵਿੱਚ ਬਹੁਤ ਵੱਡਾ ਘਟਾਲਾ ਕੀਤਾ ਔਰ ਜਿਹੜਾ ਇਹ ਕਹਿੰਦਾ ਸੀ ਕਿ ਮੈਂ ਆਮ ਆਦਮੀ ਪਾਰਟੀ ਮੈਂ ਆਮ ਆਦਮੀ ਹਾਂ ਉਹਨੇ ਕਿਹੋ ਜਿਹਾ ਸ਼ੀਸ਼ ਮਹਿਲ ਬਣਾਇਆ ਜਿਹੜਾ ਕਿ ਪਹਿਲਾਂ ਰਾਜੇ ਮਹਾਰਾਜੇ ਬਣਾਉਂਦੇ ਸੀ ਅਸੀਂ Hindu ਧਰਮ ਅਸੀਂ ਮਾਇਆ ਦਾ ਸੋਨੇ ਦਾ ਅਸੀਂ ਉਹਦਾ ਸਤਕਾਰ ਕਰਦੇ ਹਾਂ ਉਹਨੂੰ ਗਹਿਣਿਆਂ ਦੀ ਤਰ੍ਹਾਂ ਵਰਤਦੇ ਹਾਂ ਔਰ ਉਹਨਾਂ ਨੂੰ ਆਪਣੇ ਲੋਕਰਾਂ 'ਚ ਰੱਖਦੇ ਹਾਂ ਇਹ ਇੰਨਾ ਹੰਕਾਰੀ ਹੋ ਚੁੱਕਾ ਸੀ ਕਿ ਇਹਦੀ ਜਿਹੜੀ ਟਾਇਲਟ ਸੀਟ ਹੈ ਇਹਨੇ ਉਹਨੂੰ ਲੋਹੇ ਦੇ ਨਾਲ ਜਿਹੜਾ ਬੜਿਆ ਹੋਇਆ ਸੀ ਉਹ ਬਹੁਤ ਜਲਦ ਹੁਣ ਸਾਡੀ ਜਦੋਂ ਅਸੀਂ ਸਰਕਾਰ ਉੱਥੇ ਬੜੇਗੇ ਜਦੋਂ ਸੌਚਕ ਸਮਰਾਉਤਵ ਸਮਰਾਉਤ ਤੋਂ ਬਾਅਦ ਉੱਥੇ ਦਾ ਜਿਹੜਾ ਪੂਰਾ ਅਸੀਂ ਲਾਈਵ ਦਿਖਾਵਾਂਗੇ ਜਿਹੜਾ ਇਹਨੇ ਜਿਹੜਾ ਸ਼ੀਸ਼ ਮਹਿਲ ਬਣਾਇਆ ਸੀ ਅੱਜ ਜਿਹੜਾ ਝਾੜੂ ਹੈ ਉਹ ਤੀਲਾ ਤੀਲਾ ਹੋ ਚੁੱਕਾ ਔਰ ਜਿਹੜਾ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਇਸ ਦੇਸ਼ ਨੂੰ ਵਿਸ਼ਵਗੁਰੂ ਬਣਾਉਣਾ ਚਾਹੁੰਦੇ ਨੇ ਲੋਕਾਂ ਨੇ ਉਹਨਾਂ ਨੂੰ ਵੱਡਾ ਆਸ਼ੀਰਵਾਦ ਦਿੱਤਾ ਔਰ ਦਿੱਲੀ ਅਸੀਂ ਇੰਨੀ ਜ਼ਬਰਦਸਤ ਦਿੱਲੀ ਨੂੰ ਜਿਹੜਾ ਰਾਜਧਾਨੀ ਬਣਾਵਾਂਗੇ ਕੀ ਦੁਨੀਆ ਦੀ ਇੱਕ ਨੰਬਰ ਦੀ ਰਾਜਸਤਾਨੀ ਦਿੱਲੀ ਹੋਏਗੀ ਔਰ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਵਰਕਰਾਂ ਸਮਰਤਕਾਂ ਅਹੁਦੇਦਾਰ ਸਹਿਬਾਨਾਂ ਜਿਨ੍ਹਾਂ ਦਾ ਵੀ ਪਾਰਟੀ ਨੂੰ ਚਿਤਾਉਣ ਦੇ ਲਈ ਯੋਗਦਾਨ ਰਿਹਾ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਬਹੁਤ ਬਹੁਤ ਵਧਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਰੇਜਾ ਸਾਹਿਬ ਵੀ ਕਹਿਣਾ ਚਾਹੁੰਦੇ ਹੋ ਜੈ ਭੂਮ ਜੈ ਭਰ ਹੁਣ ਜਿਸ ਤਰ੍ਹਾਂ ਬੀਜੇਪੀ ਸਰਕਾਰ ਦੀ ਦਿੱਲੀ ਵਿੱਚ ਜਿੱਤ ਹੋਈ ਆ ਅਗਲੀ ਵਾਰੀ ਪੰਜਾਬ ਦੀ ਹੈ 2027 ਦੇ ਵਿੱਚ ਪੰਜਾਬ ਵਿੱਚ ਵੀ ਇਸੇ ਤਰ੍ਹਾਂ ਹੀ ਬੀਜੇਪੀ ਪਾਰਟੀ ਭਾਰੀ ਫੋਮਤ ਦੇ ਨਾਲ ਆਪਣੀ ਸਰਕਾਰ ਬਣਾਏਗੀ ਭਾਰਤ ਮਾਤਾ ਕੀ ਜੈ ਅ ਤੁਸੀਂ ਬੀਜੇਪੀ ਹਰ ਝੜ ਜੁਕੀ ਪਰ ਦੇਖੀ ਕੀ ਗੱਲ ਹੋ ਗਈ ਇਹ ਦੇਖੋ ਜੀ ਝੂਠਾ ਜਿਹੜਾ ਅੱਜ ਪਰਦਾ ਫਾਸ਼ ਹੋ ਗਿਆ ਤੇ ਆ ਤੀਲਾ ਤੀਲਾ ਹੋ ਗਿਆ ਝਾੜੂ ਤੇ ਅਗਲੀ ਵਾਰੀ ਜਿਹੜੀ ਆ ਪੰਜਾਬ ਦੀ ਆ ਬੀਜੇਪੀ ਪਾਰਟੀ ਜਿੰਦਾਬਾਦ ਭਾਜੀ ਪਾਰਟੀ ਜਿੰਦਾਬਾਦ ਭੀਏਪੀ ਪਾਰਟੀ ਜਿੰਦਾਬਾਦ ਪਾਰਟੀ ਆ ਜਿੰਦਾਬਾਦ ਜੀ ਮੈਡਰ ਮੈਡਰ ਕੀ ਕਹਿਣਾ ਚਾਹੁੰਦੇ ਹੋ ਸਾਨੂੰ ਅੱਜ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਸਾਡੀ ਜਿੱਤ ਸਾਡੀ ਜਿੱਤ ਹੋਈ ਹੈ ਇਹ ਸਾਡਾ ਹਿੰਦੁਸਤਾਨ ਬਹੁਤ ਅੱਗੇ ਜਾਏਗਾ ਹੁਣ ਸਾਰਾ ਸਭ ਵਿਸ਼ਵਾਸ ਹੈ ਸਾਡੇ ਮੋਦੀ ਜੀ ਦੇ ਨਾਲ ਜੀ ਹੈ ਔਰ ਰਹhenge ਹਮੇਸ਼ਾ ਭੀਏਪੀ ਪਾਰਟੀ ਜਿੰਦਾਬਾਦ ਪਾਰਟੀ ਜਿੰਦਾਬਾਦ ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣੇ ਸਾਡੇ ਚੈਨਲ ਕੀਤੇ